ਹਾਂਜੀ ਦੋਸਤੋ, ਆਪਾਂ ਸਾਰੇ ਨਾ ਬੱਚਿਆਂ ਵਾਲੇ ਆ ਤੇ ਆਪਣੇ ਬੱਚਿਆਂ ਦੇ ਹੁਣ ਹੁਣੇ ਹੁਣੇ ਪੇਪਰ ਪੈ ਕੇ ਹਟੇ ਆ, ਤੇ ਜਦੋਂ ਆਪਣੇ ਬੱਚੇ ਜਿੱਦਾਂ ਮਤਲਬ ਵਧੀਆ ਨੰਬਰ ਲੈ ਕੇ ਆਉਂਦੇ, ਕਿੰਨੀ ਮਾਣ ਵਾਲੀ ਗੱਲ ਹੁੰਦੀ ਹੈ ਨਾ। ਸੋ ਅੱਜ ਸਕੂਲੇ ਜਿਹੜੇ ਬੱਚੇ ਜਿੱਦਾਂ ਮਤਲਬ ਵਧੀਆ ਨੰਬਰ ਲੈ ਕੇ ਆਏ, ਉਹਨਾਂ ਦਾ ਸਨਮਾਨ ਕਰਨਾ ਸਕੂਲ ਵੱਲੋਂ। ਸਾਡੇ ਲਾਗੇ ਜਮਸ਼ੇਰ ਦੇ ਨਾਲ ਹੀ ਖੇੜਾ ਖੇੜਾ ਪਿੰਡ ਆ, ਆਪਾਂ ਅੱਜ ਉੱਥੇ ਪਹੁੰਚੇ ਆ ਤੇ ਉਹ ਤੁਹਾਨੂੰ ਦਿਖਾਲਦੇ ਨਾਲ ਨਾਲ, ਤੇ ਨਾਲ ਨਾਲ ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਦੇਖਿਓ ਤੇ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਦੇਖਿਓ, ਤੇ ਉਹਨਾਂ ਦਾ ਅੱਜ ਸਨਮਾਨ ਕਰਨਾ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਨਾਲ ਨਾਲ ਪੂਰੀ ਵੀਡੀਓ ਦੇਖਿਓ। ਆਜੋ ਚੱਲੀਏ।
ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਛਤਰਧਾਰੀ ਛਤਰੀਪਤ ਛੈਲ ਰੂਪ ਛੇਤਰਨਾਥ, ਛਾਉਣੀ ਕਰ ਛਾਇਆ ਬਰ ਛਤਰੀ ਪਤ ਗਾਈਐ, ਛਾਉਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਆ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਬਿਸਨਾਥ ਬਿਸਵੰਬਰ ਬੇਦਨਾਥ ਬਾਲਾ ਕਰ ਬਾਜੀਗਰ ਬਾਨ ਤਾਰੀ ਬੰਧਨ ਬਤਾਈਐ, ਬਾਜੀਗਰ ਬਾਨ ਤਾਰੀ ਬੰਧਨ ਬਤਾਈਐ। ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਨਿਉਲੀ ਕਰਮ ਦੂਧਾ ਤਾਰੀ ਵਿਦਿਆ ਧਰ ਬ੍ਰਹਮਚਾਰੀ, ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ, ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਐਸੋ ਰਾਜ ਛੋੜਿਆ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਆ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਮਹਿਮਾਨ ਮੈਡਮ ਮਨਜੀਤ ਕੌਰ ਜੀ, ਉਹਨਾਂ ਦੇ ਨਾਲ ਸਰਦਾਰ ਸਰਬਜੀਤ ਸਿੰਘ ਜੀ, ਸਰਦਾਰ ਗੁਰਪਾਲ ਸਿੰਘ ਜੀ ਤੇ ਬਾਕੀ ਆਏ ਹੋਏ ਮੈਂਬਰ ਪੰਚਾਇਤ ਸਾਹਿਬਾਨ, ਪਿੰਡ ਦੇ ਪਤਵੰਤੇ, ਸਤਿਕਾਰਯੋਗ ਸਾਡੀਆਂ ਭੈਣਾਂ, ਬੀਬੀਆਂ, ਪਿਆਰੇ ਬੱਚਿਓ, ਦੋਵਾਂ ਸਕੂਲਾਂ ਦੇ ਮੁਖੀ ਸਾਹਿਬਾਨ, ਟੀਚਰ ਸਾਹਿਬਾਨ, ਅੱਜ ਜਿਹੜਾ ਇੱਕ ਮਿਸ਼ਨ ਹੈ ਰੁੱਖ ਬੁੱਕ ਤੇ ਕਿਤਾਬਾਂ, ਉਹਨਾਂ ਵੱਲੋਂ ਜੋ ਮੈਡਮ ਮਨਜੀਤ ਕੌਰ ਜੀ ਉਹਨਾਂ ਦੇ ਮੈਂਬਰ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਉੱਪਰ ਆਉਣ ਤੇ ਆਪ ਸਭ ਨੂੰ ਮੈਂ ਜੀ ਆਇਆਂ ਆਖਦਾ ਹੋਇਆ ਅੱਜ ਦਾ ਜਿਹੜਾ ਸਾਡਾ ਮਿਸ਼ਨ ਹੈ ਕਿ ਜਿਹੜੀ ਛੋਟੀ ਜਿਹੀ ਸ਼ਾਬਾਸ਼ ਹੈ, ਉਹਦੇ ਅਰਥ ਬਹੁਤ ਵੱਡੇ ਹੁੰਦੇ ਹਨ। ਮੈਂ ਛੋਟੀ ਜਿਹੀ ਗੱਲ ਨਾਲ ਹੀ ਸ਼ਾਬਾਸ਼ ਦਾ ਕਿ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹੁੰਦਾ ਸੀ ਤੇ ਉਸ ਦਾ ਮੈਂ ਰਾਵੀ ਦਰਿਆ ਡੇਰਾ ਬਾਬਾ ਨਾਨਕ ਦੇ ਲਾਗੇ ਗੁਰਦਾਸਪੁਰ ਤੋਂ ਅਜਨਾਲਾ ਰੋਡ ਉੱਤੇ ਸਾਡਾ ਪਿੰਡ ਸੀ ਤੇ ਸਾਡੇ ਅਧਿਆਪਕ ਸਰਦਾਰ ਅਮਰ ਸਿੰਘ ਜੀ ਮਾਹਲ ਉਹ ਪੜ੍ਹਾਉਂਦੇ ਹੁੰਦੇ ਸੀ ਤੇ ਉਹਨਾਂ ਨੇ ਤੂਤ ਦੀ ਐਡੀ ਮੋਟੀ ਸੋਟੀ ਤੇ ਮੈਨੂੰ ਉਹ ਕਹਿੰਦੇ ਵੀ ਤੈਨੂੰ ਗਾਉਣਾ ਹੀ ਪੈਣਾ, ਜਦ ਕਿ ਮੈਂ ਕੋਈ ਗਾਇਕ ਨਹੀਂ, ਮੈਂ ਕੋਈ ਹੈ ਨਹੀਂ ਸੀ ਇੱਦਾਂ ਦਾ। ਉਹਨਾਂ ਨੇ ਮੈਨੂੰ ਨਾ ਤਿੰਨ ਚਾਰ ਵਾਰ ਇੱਥੇ ਸੋਟੀਆਂ ਮਾਰੀਆਂ, ਕਹਿੰਦੇ ਤੂੰ ਡੰਗਰ ਚਾਰਦਾ ਹੁੰਦਾ ਰਾਵੀ ਦਰਿਆ ਦੇ ਕੰਢੇ ਉੱਤੇ ਤੇ ਤੂੰ ਆ ਲੈ ਜਾ ਕਵਿਤਾ ਮੈਂ ਲਿਖ ਦਿੰਦਾ ਤੇ ਤੂੰ ਉੱਥੇ ਜਾ ਕੇ ਬੋਲੀ। ਮੈਂ ਡਰਦਾ ਮਾਰਾ ਹੋਇਆ ਵੀ ਉਹਨਾਂ ਨੇ ਕੁਟਾਪਾ ਬਹੁਤ ਚਾੜਨਾ, ਕੱਲਾ ਉਜਾੜ ਦੇ ਵਿੱਚ ਡੰਗਰ ਚੁਗੀ ਜਾਣ। ਮੈਂ ਉਹ ਕਵਿਤਾ ਬੋਲਦਾ ਰਿਹਾ, ਰਾਵੀ ਦੇ ਆ ਪਾਣੀਆਂ ਠੋਕਰਾਂ ਨਾ ਮਾਰ ਵੇ, ਮਿੱਟੀ ਵਿੱਚ ਰੁਲ ਜਾਣ ਰੋਹਬ ਸਰਕਾਰ ਵੇ। ਉਹ ਗਾਣਾ ਜਦੋਂ ਮੈਂ ਪਹਿਲੀ ਵਾਰੀ ਬੋਲਿਆ ਤੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਪਲੇਟਫਾਰਮ ਤੇ, ਮੈਂ ਪਹਿਲੀ ਵਾਰੀ ਤਕਰੀਬਨ ਤੇਰਾਂ ਚੌਦਾਂ ਸਕੂਲਾਂ ਚੋਂ ਮੇਰਾ ਉਹ ਪਹਿਲੀ ਵਾਰੀ ਜਿਹੜਾ ਡੰਡਿਆਂ ਦੀ ਮਾਰ ਨਾਲ ਮੈਂ ਗਾਣਾ ਮੇਰਾ ਫਸਟ ਆ ਗਿਆ ਤੇ ਉੱਥੇ ਮੈਨੂੰ ਸ਼ਾਬਾਸ਼ ਮਿਲੀ। ਉਸ ਜਿਹੜੀ ਸ਼ਾਬਾਸ਼ ਸੀ, ਉਸ ਤੋਂ ਬਾਅਦ ਪਰਮਾਤਮਾ ਨੇ ਮੈਂ ਜਿੱਥੇ ਵੀ ਕਿਤੇ ਰਿਹਾ, ਮੈਂ ਆਪਣੇ ਮੈਂ ਫਿਰ ਇਸ ਪਿੰਡ 'ਚ ਵੀ ਵੀ ਆ ਗਿਆ, ਇੱਥੇ ਵੀ ਪਰਮਾਤਮਾ ਦੀ ਕਿਰਪਾ ਨਾਲ ਐਡਾ ਰੱਜ ਕੇ ਮੈਂ ਕੰਮ ਕੀਤਾ। ਜਿੰਨੇ ਅੰਮ੍ਰਿਤਪਾਲ ਨੇ ਪੈਸੇ ਭੇਜੇ ਸੀ ਸਾਨੂੰ, ਜਿਹੜਾ ਸਕੂਲ ਖੇੜੇ ਵਿੱਚ ਦਰਖਤ ਲਾਏ ਨੇ ਦੋ ਸੌ ਗਿਆਰਾਂ ਦੇ ਕਰੀਬ, ਇਹ ਸਾਰੇ ਪੈਸੇ ਉਹਨਾਂ ਹੀ ਭੇਜੇ ਸੀ ਤੇ ਸਕੂਲ ਟੌਪ ਦਾ ਬਣ ਗਿਆ, ਕੋਈ ਕਮੀ ਨਹੀਂ ਛੱਡੀ। ਬੱਚਿਆਂ ਨੂੰ ਪਹਾੜਾਂ ਤੇ ਲੈ ਕੇ ਗਏ, ਜਿਹੜੀ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਸ਼ਾਨਦਾਰ ਰਿਜ਼ਲਟ ਦੇਣ ਦੇ ਨਾਲ ਨਾਲ। ਸੋ ਉਹ ਜਿਹੜੀ ਇੱਕ ਅਧਿਆਪਕ ਦੀ ਸ਼ਾਬਾਸ਼ ਸੀ, ਮੈਨੂੰ ਪੰਜਾਬ ਸਰਕਾਰ ਤੋਂ ਸਟੇਟ ਅਵਾਰਡ ਮਿਲ ਗਿਆ। ਫਿਰ ਮੈਂ ਰਾਸ਼ਟਰਪਤੀ ਭਵਨ ਤੱਕ ਜਮਸ਼ੇਰ ਖੇੜਾ ਦਾ ਨਾਮ ਜਿਹੜਾ ਉੱਥੇ ਜਾ ਕੇ ਝੰਡਾ ਗੱਡ ਦਿੱਤਾ ਜਮਸ਼ੇਰ ਖੇੜਾ ਦਾ, ਕੋਈ ਜਿਸ ਨਲਕੇ ਦੀ ਪਾਣੀ ਪੀਏ ਰੋਟੀ ਖਾਈਏ ਉਹਦੀ ਸੁੱਖ ਮੰਗੀ ਦੀ ਆ, ਉਹ ਹੋਰ ਉੱਚਾ ਹੋ ਜੇ। ਸੋ ਬੇਟਾ ਉਹੀ ਮੇਰੇ ਮਨ ਵਿੱਚ ਸੀ ਕਿ ਪ੍ਰਮਾਤਮਾ ਨੇ ਕਿੰਨੀ ਕੁ ਜਿਹੀ ਅਧਿਆਪਕ ਦੀ ਸ਼ਾਬਾਸ਼ ਨੇ ਮੈਨੂੰ ਕਿੱਥੇ ਦਾ ਕਿੱਥੇ ਪਹੁੰਚਾ ਦਿੱਤਾ, ਨਹੀਂ ਤੇ ਮੈਂ ਵੀ ਇੱਦਾਂ ਡੰਗਰ ਹੀ ਚਾਰਦੇ ਹੋਣਾ ਸੀ। ਤੇ ਮੈਂ ਅੱਜ ਫਿਰ ਮੈਡਮ ਮਨਜੀਤ ਕੌਰ ਜੀ ਜਦੋਂ ਫੋਨ ਤੇ ਗੱਲ ਹੋਈ, ਮੈਨੂੰ ਇਹਨਾਂ ਦੀ ਸੋਚ ਬਹੁਤ ਵਧੀਆ ਲੱਗੀ ਕਿ ਮੇਰੀ ਜੀ ਕਰਦਾ ਕਿ ਮੈਂ ਮੇਰੇ ਟੀਚਰ ਪਿੰਡ ਦੇ ਬਹੁਤ ਇਹ ਮਿਹਨਤ ਕੰਮ ਮਿਹਨਤ ਮੈਂ ਸਕੂਲ ਆਉਂਦੀ ਜਾਂਦੀ ਆ, ਬੜੇ ਮਿਹਨਤੀ ਆ, ਬੱਚਿਆਂ ਦੀ ਬਹੁਤ ਮਿਹਨਤ ਕਰਦੇ ਨੇ, ਬੱਚੇ ਬੜੇ ਚੰਗੇ ਨੰਬਰ ਵੀ ਲੈ ਕੇ ਆ ਰਹੇ ਨੇ। ਤੇ ਮੇਰੀ ਦਿਲੀ ਤਮੰਨਾ ਹੈ ਕਿ ਮੈਂ ਸਾਰੇ ਬੱਚਿਆਂ ਨੂੰ ਜਿਹੜੇ ਟੌਪਰ ਆਏ ਨੇ ਉਹਨਾਂ ਨੂੰ ਸਨਮਾਨਿਤ ਕਰਾਂ, ਅਧਿਆਪਕ ਸਾਹਿਬਾਨਾਂ ਨੂੰ ਸਨਮਾਨਿਤ ਕਰਾਂ। ਤੇ ਫਿਰ ਮੈਂ ਬੜਾ ਖੁਸ਼ ਹੋਇਆ, ਮੈਡਮ, ਜਿਹੜਾ ਸਰਕਾਰਾਂ ਕੰਮ ਨਹੀਂ ਕਰਦੀਆਂ ਉਹ ਕੰਮ ਤੁਸੀਂ ਕਰ ਰਹੇ ਹੋ। ਤੇ ਜਿਹੜੀ ਉਹ ਸ਼ਾਬਾਸ਼ ਜਦੋਂ ਆਪਣੀ ਗੱਲ ਕਹਿ ਕੇ ਹਟਿਆ ਤੇ ਮੇਰੇ ਮਨ ਨੂੰ ਅਤਿਅੰਤ ਖੁਸ਼ੀ ਹੋਈ। ਮਨਜੀਤ ਮੈਡਮ, ਮੈਂ ਕਿਹਾ ਤੇ ਬਹੁਤ ਵਧੀਆ ਕਦਮ ਹੈ, ਤੁਹਾਨੂੰ ਇਹ ਲੈਣਾ ਚਾਹੀਦਾ। ਜਦੋਂ ਅਖਬਾਰ ਦੀ ਕਟਿੰਗ ਸਰਕਾਰ ਦੇ ਘਰ ਗਈ, ਇਹਨਾਂ ਸਕੂਲ ਦਾ ਨਾਮ ਉੱਥੇ ਵੀ ਲਿਖਿਆ ਜਾਣਾ ਐਜੂਕੇਸ਼ਨ ਸੈਕਟਰੀ ਦੇ ਕੋਲ, ਡੀਪੀਆਈ ਕੋਲ, ਤੇ ਆਹ ਜਿਹੜੇ ਵਧੀਆ ਕੰਮ ਹੈ ਸਕੂਲ ਦੇ ਵਿੱਚ ਜਿਹੜਾ ਇੱਕ ਐਨਜੀਓ ਨੇ ਕੀਤਾ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਮੈਡਮ ਮਨਜੀਤ ਕੌਰ ਜੀ ਨੂੰ ਕਿ ਉਹ ਦੋ ਸ਼ਬਦ ਆਣ ਕੇ ਤੁਹਾਨੂੰ ਆਸ਼ੀਰਵਾਦ ਵੀ ਦੇਣ। ਮੇਨ ਬੇਟਾ ਚੀਫ ਗੈਸਟ ਇਹ ਆ, ਅੱਜ ਦਾ ਜਿੰਨਾ ਵੀ ਪ੍ਰੋਗਰਾਮ ਆ ਇਹ ਸਾਰਾ ਬੇਟਾ ਇਹਨਾਂ ਵੱਲੋਂ ਹੀ।
ਸਤਿਕਾਰਯੋਗ ਸਰਪੰਚ, ਪੰਚ, ਪਿਆਰੇ ਵੀਰੋ, ਭੈਣੋ, ਦੋਵਾਂ ਸਕੂਲਾਂ ਦੇ ਮੁਖੀ ਅਤੇ ਟੀਚਰ ਸਹਿਬਾਨ, ਮੈਨੂੰ ਅੱਜ ਮਿਸ਼ਨ ਰੁੱਖ ਕੁੱਖ ਕਿਤਾਬਾਂ ਨਾਲ ਜੁੜ ਕੇ ਅਥਾਹ ਖੁਸ਼ੀ ਹੋ ਰਹੀ ਹੈ। ਮਿਸ਼ਨ ਨੇ ਹੁਣ ਤੱਕ ਚਾਰ ਗੁਰੂ ਨਾਨਕ ਪਵਿੱਤਰ ਜੰਗਲ ਪਿੰਡ ਸ਼ੰਕਰ ਧਾਲੀਵਾਲ, ਚੱਕ ਮਗਲਾਨੀ, ਸੰਘੇ ਖਾਲਸਾ ਲਗਵਾ ਦਿੱਤੇ ਹਨ। ਹੁਣ ਤੱਕ ਉਨੱਤੀ ਵਾਟਰ ਕੂਲਰ ਵੀ ਭੇਟ ਕਰ ਦਿੱਤੇ ਹਨ। ਤੀਹਵਾਂ ਵਾਟਰ ਕੂਲਰ ਅਸੀਂ ਬੱਸ ਅੱਡਾ ਜਮਸ਼ੇਰ ਵਿਖੇ ਇੱਕੀ ਮਈ ਨੂੰ ਲਗਵਾ ਰਹੇ ਹਾਂ। ਸਾਡੇ ਮਿਸ਼ਨ ਨੇ ਬੱਚਿਆਂ ਨੂੰ ਜ਼ੀਰੋ ਤੋਂ ਹੀਰੋ ਬਣਾਉਣ ਲਈ ਸੈਂਕੜੇ ਕਿਤਾਬਾਂ ਸਕੂਲਾਂ ਕਾਲਜਾਂ ਵਿੱਚ ਵੰਡ ਦਿੱਤੀਆਂ ਹਨ। ਦੋ ਸੌ ਦੇ ਕਰੀਬ ਕਰਮਯੋਗੀ ਸ਼ਖਸੀਅਤਾਂ ਨੂੰ ਅਸੀਂ ਸਨਮਾਨਿਤ ਕਰ ਚੁੱਕੇ ਹਾਂ। ਅਸੀਂ ਪੰਛੀਆਂ ਲਈ ਗਰਮੀਆਂ ਵਿੱਚ ਪਾਣੀ ਰੱਖਣ ਲਈ ਪਿਆਲੇ ਵੀ ਭੇਟ ਕਰ ਚੁੱਕੇ ਹਾਂ। ਤੋਂ ਅਰਸ਼ ਤੇ ਪਹੁੰਚਣਾ ਹੈ। ਸਕੂਲੀ ਕਿਤਾਬਾਂ ਦੇ ਨਾਲ ਨਾਲ ਬਾਹਰੀ ਕਿਤਾਬਾਂ ਵੀ ਪੜ੍ਹੋ। ਇਸ ਲਈ ਕਿਤਾਬਾਂ ਦੀ ਜਾਗ ਲਗਾਉਣ ਲਈ ਅਸੀਂ ਤੁਹਾਨੂੰ ਮੈਡਲਾਂ ਦੇ ਨਾਲ ਨਾਲ ਕਿਤਾਬਾਂ ਵੀ ਕਿਤਾਬਾਂ ਦੀ ਵੀ ਸ਼ਾਬਾਸ਼ੀ ਦੇ ਰਹੇ ਹਾਂ। ਵਿਸ਼ਵ ਦੇ ਸਾਰੇ ਭਾਰਤੀਆਂ ਉੱਚ ਸ਼ਖਸੀਅਤਾਂ ਨੇ ਨੇ ਬੇਟਾ ਬਾਹਰੀ ਕਿਤਾਬਾਂ ਨਾਲ ਹੀ ਮੰਜ਼ਿਲਾਂ ਨੂੰ ਪ੍ਰਾਪਤ ਕੀਤਾ ਹੈ। ਜਮਸ਼ੇਰ ਕੁੜੀਆਂ ਦੇ ਸਕੂਲ ਦੀ ਰਜਿੰਦਰ ਕੌਰ ਨੇ ਇੱਕ ਹਫ਼ਤੇ 'ਚੋਂ ਸੌ ਕਿਤਾਬਾਂ ਪੜ੍ਹੀਆਂ ਹਨ। ਮਾਂ ਬਾਪ ਨੂੰ ਮੇਰੀ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਲਗਾਤਾਰ ਸਕੂਲ ਭੇਜੋ, ਇੱਕ ਵੀ ਛੁੱਟੀ ਨਾ ਕਰਾਓ। ਸਕੂਲ ਮਿਲਿਆ ਮਿਲਿਆ ਕੰਮ ਰੋਜ਼ ਚੈੱਕ ਕਰੋ। ਦੋ ਘੰਟੇ ਬੱਚਾ ਘਰ ਵਿੱਚ ਵੀ ਜ਼ਰੂਰ ਪੜ੍ਹੇ, ਰੋਜ਼ ਖੇਡੇ ਵੀ ਜ਼ਰੂਰ, ਆਪਣੀ ਬੈਲੈਂਸ ਡਾਈਟ ਖਾਵੇ। ਮੇਰੀਆਂ ਪਿਆਰੀਆਂ ਭੈਣਾਂ, ਬਿਲਕੁਲ ਤੁਸੀਂ ਘਰ ਦੀ ਰਸੋਈ ਵਾਂਗ ਪੂਰੀ ਲਗਨ ਤੇ ਸਫਾਈ ਨਾਲ ਖਾਣਾ ਬਣਾਉਂਦੀਆਂ ਹੋ। ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਤੁਹਾਡੀ ਦੇਣ ਨਹੀਂ ਦਿੱਤੀ ਜਾ ਸਕਦੀ। ਅਸੀਂ ਤੁਹਾਨੂੰ ਵੀ ਇੱਕ ਛੋਟੀ ਜਿਹੀ ਸ਼ਾਬਾਸ਼ੀ ਦੇ ਰਹੇ ਹਾਂ। ਮੈਂ ਆਏ ਹੋਏ ਸਾਰੇ ਸਰਪੰਚ, ਪੰਚ, ਮਾਪੇ, ਮੋਹਤਬਰਾਂ ਨੂੰ ਵੀ ਜੀ ਆਇਆਂ ਆਖਦੀ ਆਖਦੀ ਹਾਂ। ਤੁਹਾਡੀ ਰਿਣੀ ਹਾਂ। ਤੁਸੀਂ ਬੱਚਿਆਂ ਤੇ ਸਕੂਲ ਸ਼ਾਬਾਸ਼ੀ ਦੇਣ ਲਈ ਆਪਣਾ ਕੀਮਤੀ ਸਮਾਂ ਕੱਢਿਆ। Thank you.
ਇੱਕ ਮਿੰਟ ਵੀ ਨਹੀਂ ਮਨਦੀਪ ਮੈਡਮ ਲੱਗਦਾ, ਮਿੰਟਾਂ 'ਚ। ਮੈਨੂੰ ਯਾਦ ਹੈ ਜਿਸ ਪਲੇ ਗਰਾਊਂਡ ਬਹੁਤ ਵੱਡੀ ਸੀ ਤੇ ਲੋਕੀ ਧੁੱਪ 'ਚ ਖੜੇ ਰਹਿਣੇ, ਟੂਰਨਾਮੈਂਟ ਕਰਾਉਂਦੇ ਰਹਿਣਾ। ਔਰ ਨਛੱਤਰ ਸਿੰਘ ਗਿੱਲ ਦੇ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਇਮੀਡੀਏਟ ਸਾਢੇ ਤਿੰਨ ਲੱਖ ਰੁਪਈਆ ਭੇਜਿਆ ਤੇ ਜਿਹੜੀ ਦਰਸ਼ਕ ਗੈਲਰੀ ਹੈ ਗਰਾਊਂਡ ਵਿੱਚ, ਉਹ ਇਮੀਡੀਏਟ ਉਹਨਾਂ ਵੱਲੋਂ ਬਣਾਈ ਗਈ। ਤੇ ਅਸੀਂ ਇਸ ਕਰਕੇ ਤੁਹਾਡੇ ਰਿਣੀ ਆ ਵੀ ਜਦੋਂ ਵੀ ਅਸੀਂ ਕੋਈ ਕੰਮ ਕਹਿੰਦੇ ਸੀ, ਤੁਰੰਤ ਤੁਹਾਡੇ ਪਿੰਡ ਦੇ ਐਨ ਆਰ I ਵੀ, ਸਰਪੰਚ, ਪੰਚ ਸਾਹਿਬਾਨ ਜਿੰਨੇ ਪਿੱਛੇ ਵੀ ਆ, ਸਾਰੇ ਹੀ ਬੰਦੇ ਇੱਕਦਮ ਸਾਨੂੰ ਪੈਸਾ ਦਿੰਦੇ ਸੀ, ਜਿਹਦੇ ਨਾਲ ਅੱਜ ਅਸੀਂ ਉਹ ਪੰਜਾਬ ਦਾ ਟੌਪ ਇੱਕ ਚੌੜੀ ਕਰਕੇ ਮਾਣ ਨਾਲ ਕਹਿੰਦੇ ਆ ਕਿ ਪੰਜਾਬ ਗੌਰਮੈਂਟ ਵੀ ਕਹਿ ਰਹੀ ਹੈ ਕਿ ਜਮਸ਼ੇਰ ਖੇੜਾ ਪੰਜਾਬ ਦਾ ਨੰਬਰ ਇੱਕ ਸਕੂਲ ਹੈ ਪਹਿਲੇ ਦਸਾਂ ਸਕੂਲ। ਸੋ ਆਪਣੇ ਜ਼ੋਰਦਾਰ ਸਕੂਲ ਪਿੰਡ ਲਈ, ਲੋਕਾਂ ਲਈ ਤਾੜੀਆਂ ਮਾਰ ਦਿਓ ਉਹਨਾਂ ਦੇ। ਹੁਣ ਮੈਂ
ਸਰਪੰਚ ਸਾਹਿਬ, ਸਾਡੇ ਸਰਦੂਲ ਵੀਰ ਜੀ, ਸਾਡੇ ਸਰਪੰਚ ਸਾਹਿਬ, ਇਹਨਾਂ ਦਾ ਸਾਨੂੰ ਹਮੇਸ਼ਾ ਹੀ ਸਾਥ ਰਿਹਾ। ਪਿੱਛੇ ਇਨੋਗ੍ਰੇਸ਼ਨ ਹੋਈ, ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ, ਸਾਡਾ ਸਾਥ ਦਿੱਤਾ ਤੇ ਬਹੁਤ ਚੰਗਾ ਪ੍ਰੋਗਰਾਮ ਹੋਇਆ। ਮੈਂ ਅ, ਸਰਪੰਚ ਸਾਹਿਬ ਤੇ ਉਹਨਾਂ ਦੀ ਸਾਰੀ ਮੈਂਬਰ ਕਮੇਟੀ ਦਾ ਧੰਨਵਾਦ ਕਰਦੀ ਹਾਂ। ਮੈਡਮ ਮਨਜੀਤ, ਉਹਨਾਂ ਨੇ ਵੀ ਸਾਨੂੰ ਬਹੁਤ ਸਪੋਰਟ ਕੀਤੀ ਹੈ। ਇਹ ਬਹੁਤ ਹੀ ਚੰਗਾ ਉਪਰਾਲਾ ਹੈ ਕਿ ਸਾਡੇ ਬੱਚਿਆਂ ਨੂੰ ਉਹਨਾਂ ਨੇ ਸ਼ਾਬਾਸ਼ ਦਿੱਤੀ ਹੈ, ਕਿਉਂਕਿ ਸ਼ਾਬਾਸ਼ ਆਕਸੀਜਨ ਦਾ ਕੰਮ ਕਰਦੀ ਹੈ। ਕਹਿੰਦੇ ਇਨਾਮ ਦਾ ਤਾਂ ਥੱਪੜ ਹੀ ਬਹੁਤ ਹੈ, ਪਰ ਇਹਨਾਂ ਨੇ ਮੇਰਾ ਅ, ਜਿਹੜਾ ਸਨਮਾਨ ਮੇਰੇ ਸਕੂਲ ਦਾ ਕੀਤਾ, ਮੇਰੇ ਬੱਚਿਆਂ ਦਾ ਕੀਤਾ, ਉਸ ਦੇ ਲਈ ਮੈਂ ਧੰਨਵਾਦ ਕਰਦੀ ਹਾਂ ਮਨਜੀਤ ਮੈਡਮ ਨੂੰ। ਤੇ ਆਪਾਂ ਇਸੇ ਤਰ੍ਹਾਂ ਅ, ਬੱਚਿਆਂ ਨੂੰ ਸ਼ਾਬਾਸ਼ੀ ਦਿੰਦੇ ਰਵਾਂਗੇ ਤਾਂ ਕਿ ਬੱਚੇ ਅੱਗੇ ਵਧਣ। ਧੰਨਵਾਦ ਜੀ।
ਕੀਤਾ ਹੈ, ਮੈਂ ਉਦੋਂ ਉਹਨਾਂ ਨੂੰ ਵੀ ਯਾਦ ਕਰਦਾ ਜਦੋਂ ਨਵੇਂ ਨਵੇਂ ਉਹ ਆਏ, ਜਦੋਂ ਮੈਂ ਆਇਆ ਸੀ, ਉਹਨਾਂ ਨੇ ਬਹੁਤ ਕੰਮ ਕੀਤਾ ਜਗਰੂਪ ਨੇ। ਜਿੱਥੇ ਵੀ ਜਗਰੂਪ ਅੱਜ ਐਨ ਆਰ ਆਈ ਹੈ, ਅੱਜ ਉਹਨਾਂ ਦੀ ਬੇਟੀ ਬੀ ਡੀ ਐਸ ਕਰਕੇ ਉਹਨੇ ਬਹੁਤ ਨਾਮ ਚਮਕਾਇਆ ਸਾਡੇ ਖੇੜੇ ਪਿੰਡ ਦਾ। ਠੀਕ ਹੈ ਬੇਟਾ, ਉਹਦੇ ਲਈ ਜ਼ੋਰਦਾਰ ਤਾੜੀਆਂ। ਇੱਕ ਉਧਰ ਦੰਦਾਂ ਦੇ ਡਾਕਟਰ ਬਣ ਕੇ ਖੇੜੇ ਪਿੰਡ ਦਾ ਨਾਮ ਰੁਸ਼ਨਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਜਗਰੂਪ ਸਿੰਘ ਦੀ ਬੇਟੀ, ਕੀ ਨਾਮ ਜੀ ਉਹਨਾਂ ਦਾ?
ਦਮਨਜੋਤ।
ਹਾਂ, ਦਮਨਜੋਤ। ਸੋ ਮੈਂ ਉਹਨਾਂ ਨੂੰ ਵੀ ਯਾਦ ਕਰਦਾ, ਸੁਖਜਿੰਦਰ ਕੌਰ ਦੀ ਬੇਟੀ ਇਟਲੀ ਵਿੱਚ, ਉਹਨਾਂ ਦੀ ਮੰਮਾ ਸੁਖਜਿੰਦਰ ਕੌਰ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਰਿਣੀ ਹੈ ਕਿ ਜਿਹੜੀ ਬੇਟੀ ਨੂੰ ਉਹਨਾਂ ਨੇ ਉਧਰ ਦੀ ਐਜੂਕੇਸ਼ਨ ਦੇ ਕੇ ਖੇੜੇ ਦਾ ਨਾਮ ਚਮਕਾਇਆ ਹੈ। ਸੋ ਹੁਣ ਅਸੀਂ ਟਾਈਮ ਘੱਟ ਕਰਕੇ ਥੋੜ੍ਹਾ ਜਿਹਾ, ਕਿਉਂਕਿ ਉਧਰ ਵੀ ਅੱਜ ਗਰਾਊਂਡ ਕੁੜੀਆਂ ਦੇ ਸਕੂਲ ਕੋਲ ਗਰਾਊਂਡ ਹੈ ਨਹੀਂ ਸੀ, ਬਹੁਤ ਔਖਾ ਸੀ। ਉੱਥੇ ਵੀ ਯੰਗ ਬਲੱਡ ਸਰਪੰਚ ਜਿੱਦਾਂ ਦੇ ਇਹ ਨੌਜਵਾਨ ਨੌਜਵਾਨ ਸਰਪੰਚ ਅੱਗੇ ਆਏ ਨੇ, ਮੈਂ ਸ਼ਾਬਾਸ਼ ਦਿੰਦਾ, ਬਹੁਤ ਇਹ ਕੰਮ ਕਰਦੇ ਨੇ। ਸਾਡਾ ਵੀ ਉਹ ਮੁੰਡਾ ਯੰਗ ਬਲੱਡ, ਉਹ ਵੀ ਮੇਰੇ ਕੋਲ ਹੀ ਪੜ੍ਹਿਆ, ਗੁਰਿੰਦਰ ਸ਼ੇਰਗਿੱਲ, ਇਹ ਵੀ ਮੇਰੇ ਕੋਲ ਹੀ ਪੜ੍ਹੇ ਨੇ ਸਰਪੰਚ ਸਾਹਿਬ। ਸੋ ਉਹ ਬਾਰ੍ਹਵੀਂ ਵਿੱਚ ਭਗਤ ਸਿੰਘ ਦਾ ਰੋਲ ਪਲੇ ਕਰਦਾ ਸੀ। ਮੈਡਮ ਉਹਨੇ ਜਾਨ ਪਾ ਦਿੱਤੀ, ਮੇਰੇ ਮਨ ਵਿੱਚ ਉਦੋਂ ਹੀ ਆ ਗਈ। ਮੈਂ ਕਿਹਾ ਜਿਹੜਾ ਆਵਾਜ਼ ਹੈ ਉਹ ਏਡੀ ਵਧੀਆ ਦੀ ਆਵਾਜ਼ ਹੈ, ਇਹ ਤੇ ਚਮਕੂਗਾ ਕਿਸੇ ਦਿਨ। ਤੇ ਅੱਜ ਉੱਥੇ ਚਮਕ ਵੀ ਗਿਆ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਰਖਾਇਆ ਗਿਆ ਦੋ ਤਿੰਨ ਮਹੀਨੇ ਪਹਿਲੋਂ ਸੁੱਖ ਅਰਦਾਸ ਜਦੋਂ ਤੁਸੀਂ ਬਾਰ੍ਹਵੀਂ ਤੋਂ, ਤੇ ਮੈਂ ਮਾਈਕ ਉੱਤੇ ਇੱਕੋ ਹੀ ਗੱਲ ਕਹੀ ਕਿ ਕੁੜੀਆਂ ਨੂੰ ਜਿਹੜੀ ਗਰਾਊਂਡ ਆ, ਮੁੰਡਿਆਂ ਦੇ ਸਕੂਲ ਕੋਲ ਗਰਾਊਂਡ ਹੈਗੀ, ਗਰਾਊਂਡ ਲੈ ਦਿਓ। ਮੈਂ ਪਿੰਡ ਦੇ ਖੇੜੇ ਪਿੰਡ ਦੇ ਸਾਰੇ ਪਤਵੰਤਿਆਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਉਸ ਨੌਜਵਾਨ ਸਰਪੰਚ ਨੇ ਦੋ ਏਕੜ ਕੁੜੀਆਂ ਦੇ ਸਕੂਲ ਦੇ ਨਾਲ ਗਰਾਊਂਡ ਲੈ ਵੀ ਦਿੱਤੀ ਹੈ, ਤੇ ਅੱਜ ਉਹਦਾ ਉਦਘਾਟਨ ਮਹੰਤ ਚਮਟੇ ਵਾਲੇ ਜੀ ਕਰਨ ਡਏ ਨੇ ਉੱਥੇ ਹੀ।
ਚਲੋ ਕਲੈਪਿੰਗ ਕਰੋ ਸਾਰੇ ਬੱਚੇ।
ਤੇ ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਜਲਦੀ ਹੈ, ਮੈਂ ਕਿਤੇ ਵੀ ਜਾਣਾ। ਤੇ ਹੁਣ ਆਪਾਂ ਮੈਂ ਰਿਕੁਐਸਟ ਕਰੂੰਗਾ ਸਰਪੰਚ ਸਾਹਿਬ ਨੂੰ ਉਹ ਖੜੇ ਹੋਣ, ਨਾਲ ਮੈਡਮ ਅੱਜ ਦੇ ਚੀਫ ਗੈਸਟ। ਮੈਂ ਰਿਕੁਐਸਟ ਕਰੂੰਗਾ ਸਰਦਾਰ ਸਰਬਜੀਤ ਸ਼ੇਰਗਿੱਲ, ਮੈਡਮ ਮਨਜੀਤ ਕੌਰ ਜੀ, ਸਰਪੰਚ ਸਾਹਿਬ ਪਲੀਜ਼ ਖੜੇ ਹੋਣ ਤੇ ਆਪਾਂ ਵਨ ਬਾਈ ਵਨ ਜਿਹੜਾ ਮਾਨ ਸਨਮਾਨ ਦਾ ਕੰਮ ਸ਼ੁਰੂ ਕਰੀਏ। ਸੋ ਇੱਕ ਜਣਾ ਇੱਥੇ ਮੇਰੇ ਮੈਮ ਲਾਗੇ ਆ ਜਿਓ, ਪਰਮਜੋਤ ਤੂੰ ਵੀ ਆ ਜਾ ਕੁੜੀਏ। ਇਹਦੇ ਬਈ ਹਸਬੈਂਡ ਲਈ ਤਾੜੀਆਂ ਮਾਰਿਓ। ਇਹਦਾ ਮੈਡਮ ਦਾ ਹਸਬੈਂਡ ਇੰਨਾ ਸਰ ਜਿੰਨੀ ਵੀ ਪੈਲੀ ਹੈ ਕਦੇ ਵੀ ਨਾੜ ਨੂੰ ਅੱਗ ਨਹੀਂ ਲਾਈ ਇਹਨੇ, ਪਰਮਜੋਤ ਦੇ ਘਰ ਵਾਲੇ ਨੇ। ਇਹ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਨੂੰ ਮੱਥਾ ਅਸਲੀ ਇਹ ਟੇਕਿਆ ਜਾਂਦਾ, ਮਤਲਬ ਬਿਲਕੁਲ ਅੱਛਾ ਕੰਮ ਕੀਤਾ ਉਹਨੇ। ਪਰਮਜੋਤ ਇੱਥੋਂ ਨਾ ਨਾਲ ਨਾਲ ਚਲੋ ਕੋਈ ਨਹੀਂ, ਆਪਣੀ ਕੁੜੀ ਤੋਂ ਕੰਮ ਲੈ ਲੈਂਦੇ ਆ। ਸੋ ਆ ਜਾਓ ਜੀ ਤਿੰਨੇ ਜਣੇ ਆ ਸਰਪੰਚ ਸਾਹਿਬ ਆ ਜਾਓ।
ਕਰਨ
ਮੈਂ ਸਭ ਤੋਂ ਪਹਿਲਾਂ ਸਰਕਾਰੀ ਮਿਡਲ ਸਕੂਲ ਮੈਡਮ ਰਾਖੀ ਜੀ ਤੇ ਪੂਰਾ ਸਟਾਫ ਆ ਬੁਲਾ ਲਓ, ਬੁਲਾ ਲਓ ਪੰਚ ਸਾਹਿਬ ਬੁਲਾ ਦਿਓ ਪਲੀਜ਼, ਮੈਨੂੰ ਇਹਦਾ ਬਹੁਤਾ ਪਤਾ ਨਹੀਂ ਹੈਗਾ ਹਜੇ, ਨਾਮ ਮੈਨੂੰ ਜ਼ਰੂਰ ਲਿਖ ਕੇ ਦੇ ਦਿਓ। ਮਾਨਾ ਕੀ ਨਾ ਸਰਜੀਤ, ਸਰਜੀਤ ਕੌਰ ਮੈਡਮ ਮੈਂਬਰ ਪੰਚਾਇਤ, ਕਿਉਂਕਿ ਮੈਨੂੰ ਥੋੜ੍ਹਾ ਕਾਗਜ਼ ਤੇ ਲਿਖਿਆ ਹੁੰਦਾ ਨਾ। ਪਲੀਜ਼ ਮੈਂ ਰਿਕੁਐਸਟ ਕਰੂੰਗਾ ਮੈਡਮ ਰਾਖੀ ਜੀ ਦੇ ਮਿਡਲ ਦਾ ਸਟਾਫ ਪਹਿਲਾਂ ਇੱਕ ਨਾਮ ਜਿਹੜਾ ਉਹ ਸਰਕਾਰੀ ਸਕੂਲ ਨੂੰ ਦੇ ਰਹੇ ਨੇ, ਤਾਂ ਕਿ ਜਦੋਂ ਬੰਦਾ ਬਾਹਰੋਂ ਆਇਆ ਅੱਧਾ ਗੁੱਸਾ ਉਹਦਾ ਉੱਦਾਂ ਹੀ ਲਹਿ ਜਾਂਦਾ, ਜਦੋਂ ਅੰਦਰ ਸ਼ੀਲਡਾਂ ਪਈਆਂ ਦਫ਼ਤਰ ਵਿੱਚ ਪ੍ਰਸ਼ੰਸਾ ਪੱਤਰ ਪਿਆ ਹੋਵੇ ਤੇ ਅੱਧਾ ਗੁੱਸਾ ਲਹਿ ਜਾਂਦਾ। ਪਰਮਜੋਤ ਕਿੱਥੇ ਗਈ? ਆਪਣਾ ਮਾਨ ਸਨਮਾਨ ਦੇ ਰਹੇ ਹਨ ਨਾਲ ਅੱਜ ਆ ਜਾਓ, ਪਲੀਜ਼। ਆ ਮੈਡਮ ਰਾਖੀ ਜੀ ਦੇ ਪੂਰਾ ਸਟਾਫ, ਮਿਡਲ ਦਾ ਪੂਰਾ ਸਟਾਫ, ਪਹਿਲਾਂ ਮਿਡਲ ਦਾ ਇਦਾਂ ਹੀ ਹੁਣ ਕੱਢ ਲਿਓ।
ਮਨਦੀਪ ਮੈਡਮ, ਪਰਮ ਮੈਡਮ ਕਿੱਥੇ ਆ?
ਪ੍ਰਾਇਮਰੀ ਦਾ ਸਰਟੀਫਿਕੇਟ, ਇੰਚਾਰਜ ਪ੍ਰਾਇਮਰੀ ਲਿਖਿਆ ਹੋਣਾ ਮੈਂ, ਮੈਂ ਤਾਂ ਲਾਇਆ ਸੀ ਸੀਨੀਅਰ ਵਾਈਜ਼ ਹੀ ਇੰਚਾਰਜ ਪ੍ਰਾਇਮਰੀ।
ਪਰਮ ਮੈਮ ਆਓ ਜਲਦੀ। ਮਨਦੀਪ ਕੌਰ ਆ ਜਾ ਅੱਗੇ।
ਠੀਕ ਹੈ, ਨਹੀਂ ਠੀਕ ਹੈ, ਠੀਕ ਹੈ, ਠੀਕ ਹੈ। ਇੱਦਾਂ ਹੀ ਹੁਣ ਤੁਸੀਂ ਜਿਹੜਾ ਇਹਨਾਂ ਦੇ ਤਿੰਨ ਮਿਡਲ ਵਾਲੇ ਕੱਢ ਲਓ ਤਿੰਨੇ।
Thank you ਜੀ, thank you ਸਾਨੂੰ ਇੰਨਾ ਸਨਮਾਨ ਦੇਣ ਲਈ ਧੰਨਵਾਦ ਤੁਹਾਡਾ।
ਸੋ ਚਲੋ ਇਹ ਸਨਮਾਨ ਕਹੂਗਾ ਵੀ ਹੋਰ ਅੱਗੇ ਵੱਧ, ਹੋਰ ਅੱਗੇ ਵੱਧ, ਬੱਚਿਆਂ ਦੀ ਜ਼ਿੰਦਗੀ ਬਣਾਓ, ਇਹ ਸ਼ਾਬਾਸ਼ ਨੇ ਇਹ ਕਹਿਣਾ।
ਸ਼ਾਬਾਸ਼, ਸ਼ਾਬਾਸ਼ ਮੈਡਮ, ਇਹ ਤੁਹਾਨੂੰ ਸ਼ਾਬਾਸ਼ ਹੈ।
Thank you very much.
Thank you ਜੀ, thank you.
ਸੋ ਇਦਾਂ ਹੀ ਮੈਂ ਪ੍ਰਾਇਮਰੀ ਸਕੂਲ ਨੂੰ ਉਹਨਾਂ ਦੇ ਮੁੱਖ ਅਧਿਆਪਕਾਂ ਨੂੰ ਬੇਨਤੀ ਕਰੂੰਗਾ ਪੂਰਾ ਸਟਾਫ ਤੇ ਉਹਨਾਂ ਦੇ ਹੈੱਡ ਟੀਚਰ ਮੈਡਮ ਧਰਮਵੀਰ ਜੀ, ਧਰਮਵੀਰ ਜੀ
ਮੈਮ ਆ ਜਾਓ, ਪੂਨਮ ਮੈਡਮ। ਜੋਤੀ।
ਧਰਮਵੀਰ,
ਹਾਂ ਮੈਡਮ, ਇਹਨਾਂ ਦੇ ਚਲੋ ਮਿਡਲ ਵਾਲੇ ਸਰਟੀਫਿਕੇਟ ਕੱਢੋ ਤਿੰਨੇ ਹੀ ਹੁਣ ਤੇ ਤਿੰਨੇ ਹੀ ਪ੍ਰਾਇਮਰੀ ਦੇ ਕੱਢ ਲਓ। ਠੀਕ ਹੈ, ਇੱਦਾਂ ਕਰਿਓ।
ਹਾਂਜੀ ਹਾਂ, ਆਹੋ ਇੱਧਰ ਫੇਰ ਬਿਨਾਂ
ਧਰਮਵੀਰ ਮੈਡਮ, ਹਾਂਜੀ।
ਤਾਂ ਆ ਗਏ ਜੀ ਪ੍ਰਾਇਮਰੀ ਵਾਲਾ ਆ ਗਏ ਸਾਰੇ? ਲਓ ਮੈਮ ਪਲੀਜ਼, ਇਹ ਤੁਹਾਡੇ ਦਫ਼ਤਰ ਲਈ ਹੈ, ਸਕੂਲ ਲਈ, ਠੀਕ ਹੈ ਜੀ। ਜਦੋਂ ਤੁਹਾਡੇ ਅਫਸਰ ਆਉਣ ਉਹਨਾਂ ਦਾ ਅੱਧਾ ਗੁੱਸਾ ਉਦਾਂ ਹੀ ਠੰਡਾ ਹੋ ਜਾਵੇ ਤੇ ਤੁਹਾਡੇ ਸ਼ਾਬਾਸ਼ ਲੈ ਕੇ ਜਾਣ। ਦੂਜੀ ਗੱਲ, ਇਹ ਸਰਟੀਫਿਕੇਟ ਤੁਹਾਡੇ ਜਦੋਂ ਗਵਰਨਮੈਂਟ ਜਦੋਂ ਹੈੱਡ ਲਿਖਦੇ ਹੁੰਦੇ ਨੇ ਮੈਮ, ਜਦੋਂ ਹੈੱਡ ਏਸੀਆਰ ਲਿਖਦੇ ਸਰਟੀਫਿਕੇਟ ਨਾਲ ਭੇਜਿਆ ਕਰੋ, ਉਹਦੇ ਨੰਬਰ ਮਿਲਦੇ ਇਹਦੇ। ਹਾਂ ਹਾਂਜੀ, ਨੌ ਇਤਨੀ ਨੌਜਵਾਨ ਹੋਣਾ ਇੱਧਰ ਲਿਖਿਆ ਨੌਜਵਾਨ।
ਸਰ ਤੁਸੀਂ ਦੋ ਸ਼ਬਦ ਕਹਤੇ, ਏਸੀਆਰ ਲਿਖੀ ਗਈ।
ਨਹੀਂ ਮੈਮ, ਮੈਂ ਨਾਲ ਨਾਲ ਦੱਸੀ ਵੀ ਜਾਂਦਾ ਨਾ ਕਿਉਂ ਅਸੀਂ ਇਹ ਚੀਜ਼ਾਂ ਚੁਣੀਆਂ ਨੇ।
ਹਾਂਜੀ ਹਾਂਜੀ।
ਹਾਂ ਚਲੋ ਮੈਂ ਹੋਰ ਅੱਗੇ ਵਧ, ਹੋਰ ਕੰਮ ਕਰ। ਸੋ ਮੈਂ ਮਨਵੀਰ ਨੂੰ ਵੀ ਆਓ ਰਿਕੁਐਸਟ ਕਰੂੰਗਾ, ਮਨਵੀਰ ਆ ਪਏ।
ਰਣਵੀਰ ਸਿੰਘ।
ਇਹ ਸਾਡੇ ਮਨਵੀਰ ਸਿੰਘ, ਇਹ ਸਾਡੇ ਵੱਲੋਂ ਆ, ਮਿਸ਼ਨ ਰੁੱਖ ਕੁੱਖ ਵੱਲੋਂ। ਲਓ ਜੀ ਪਲੀਜ਼। ਲੈ ਬੇਟਾ, ਹੋਰ ਅੱਗੇ ਵਧ ਤੂੰ, ਐਦਾਂ ਹੀ ਲੋਕਾਂ ਨੂੰ ਉਤਸ਼ਾਹਤ ਕਰ।
ਰਾਖੀ ਮੈਡਮ ਆਵੋ।
ਇੱਕ ਜੋਤ ਜਗਦੀ ਹੈ ਤੇ ਚਾਰ ਜੋਤਾਂ ਹੋਰ ਅੱਗੇ ਬਲਦੀਆਂ। ਆ ਜਾ।
ਮੈਨੂੰ ਬਾਂਹ ਨੂੰ ਨਾ ਕੋਈ ਕੁਛ ਕਵੇ, ਹੈ ਨਾ?
ਨਾਲੇ ਓਲਡ ਸਟੂਡੈਂਟ, ਮੁੱਖ ਗੱਲ ਇਸ ਸਕੂਲ ਦਾ ਓਲਡ ਸਟੂਡੈਂਟ, ਪੁਰਾਣਾ ਵਿਦਿਆਰਥੀ ਤੁਹਾਡਾ। ਜ਼ੋਰਦਾਰ ਤਾੜੀਆਂ ਇਹਦੇ ਲਈ। ਤੁਹਾਨੂੰ ਵੀ ਇੱਦਾਂ ਹੀ ਸੱਦਿਆ ਕਰਾਂਗੇ ਜਿੱਦਾਂ ਅੱਜ ਇਹਨੂੰ ਸੱਦਿਆ। ਮਿਡਲ ਦਾ ਸਟਾਫ ਦੇ ਦਿਓ ਸਾਰਾ ਮਿਡਲ ਦਾ, ਤੇ ਇੱਕ ਕਿਲੋ ਹੀ ਕੱਢੀ ਜਾਓ, ਲੋਈਆਂ ਕੱਢੀ ਜਾਓ।
ਉਹ ਨਹੀਂ ਨਹੀਂ, ਬਸ ਠੀਕ ਹੈ।
ਮੈਡਮ ਮਨਜੀਤ, ਅੱਗੇ ਰਹੋ, ਕਿਉਂਕਿ ਤੁਸੀਂ ਚੀਫ ਗੈਸਟ ਤੁਸੀਂ ਲਓ।
Thank you,
madam Mandeep ਜੀ ਵੀ ਤਿਆਰ ਰਹਿਣ।
thank you, thank you,
ਸਭ ਨੂੰ ਪਾ ਦੇਣੇ ਫਿਰ। Thank you ma'am.
thank you.
Mandeep madam science mistress, ਜਦੋਂ ਪਿੱਛੇ ਜਿਹਾ ਫੰਕਸ਼ਨ ਹੋਇਆ ਕੋਈ ਬੜੀ ਮਿਹਨਤ ਕੀਤੀ ਹੈ, ਮੈਂ ਬਹੁਤ ਖੁਸ਼ ਹਾਂ। ਇੱਕ ਵਾਰੀ ਸਪੈਸ਼ਲ ਤਾੜੀਆਂ। ਬਹੁਤ ਕੰਮ ਮਿਹਨਤ ਕੀਤੀ ਇਹਨਾਂ ਨੇ, ਬਾਹਰ ਚੂੜਾ ਵੀ ਆਪੇ ਹੀ ਪਾ ਲਿਆ ਧੁਰ ਤੱਕ। ਮੈਂ ਕਿਹਾ ਕਮਾਲ ਆ ਬਈ, ਆ ਤਾਂ ਰਾ- ਰਾਸ਼ਟਰਪਤੀ ਅਬਰਾਹਮ ਲਿੰਕਨ ਦੀ ਯਾਦ ਦਵਾਤੀ ਅਮਰੀਕਾ ਵਾਲੇ ਦੀ, ਖੁਦ ਕੰਮ ਕਰੋ। ਸੋ ਮੈਡਮ ਪੂਜਾ ਜੀ, ਹਿੰਦੀ ਮਿਸਟਰਸ, ਕਿੱਥੇ ਨੇ?
Sir, ठीक नहीं आज, आज वो ठीक नहीं है।
ਛੁੱਟੀ ਤੇ ਆ?
हाँ जी।
ਆ ਲਓ ਫਿਰ ਉਹਦਾ, ਫਿਰ ਤੁਸੀਂ ਲੈ ਲਓ ਇਕੱਠੇ ਹੀ। ਆਹ ਦੇ ਦਿਓ ਉਹਨਾਂ ਨੂੰ। ਚਲੋ ਇਹ ਦੇ ਦਿਓ ਉਹਨਾਂ ਨੂੰ। ਮੈਂ ਪ੍ਰਾਇਮਰੀ ਦੇ ਇਕੱਠੇ। ਹਾਂ, ਪਰਮਜੋਤ, ਸੌਰੀ ਸੌਰੀ ਸੌਰੀ, ਇੱਕ ਮਿੰਟ। ਅੱਗੇ ਜਿਨ੍ਹਾਂ ਦੇ ਹਸਬੰਡ ਨੇ, ਮੈਂ ਦੱਸ ਕੇ ਹਟਿਆ ਕਿ ਅੱਜ ਤੱਕ ਲਾੜ ਨੂੰ ਅੱਗ ਨਹੀਂ ਲਾਈ, ਔਖੇ ਹੋ ਲਿਆ, ਟਰੈਕਟਰ ਦਾ ਖਰਚ ਝੱਲ ਲਿਆ ਤੇ ਉਹਨਾਂ ਜਿਹੜਾ ਜਿਹੜਾ ਪੋਲੂਸ਼ਨ ਦੇ ਕੰਮ।
बेटा, क्लैपिंग करो, क्लैपिंग सब क्लैपिंग। Very good, very good.
Madam Paramjot computer teacher, Jamsher ਵਿੱਚ ਵੀ ਬਹੁਤ ਕੰਮ ਕੀਤਾ ਕੁੜੀ ਨੇ, ਬਹੁਤ ਕੰਮ, ਕੋਈ ਮੱਥੇ ਵੱਟ ਨਹੀਂ ਪਾਇਆ ਕਦੀ, ਖਿੜੇ ਮੱਥੇ ਲੈ ਗਿਆ। ਜੇ ਘਰ ਵਾਲੇ ਨੂੰ ਵੀ ਮੇਰੇ ਵੱਲੋਂ ਕਈ ਸ਼ਾਬਾਸ਼ ਤੁਹਾਨੂੰ ਸਾਹਿਬ, ਕਿਉਂਕਿ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਤੇ, ਮੈਂ ਕੰਮ ਦੇਦਾ ਇਹਨਾਂ ਨੂੰ। ਪੰਜਾਬ ਸਰਕਾਰ ਤੋਂ ਵੀ ਅਵਾਰਡ ਮਿਲੇ ਆ ਘਰ ਵਾਲੇ ਨੂੰ, ਬਹੁਤ ਵਧੀਆ। ਸੋ ਪਰਮਜੋਤ, ਬਹੁਤ ਵਧੀਆ ਪੋਲੂਸ਼ਨ ਤੇ ਕੰਮ ਕਰ ਰਹੇ ਹੋ ਪ੍ਰੈਕਟੀਕਲੀ, ਸਿਰਫ ਗੱਲਾਂ ਦਾ ਕੜਾਹ ਨਹੀਂ। ਹੁਣ ਮੈਂ ਪ੍ਰਾਇਮਰੀ ਡਿਪਾਰਟਮੈਂਟ, ਪਰਮਜੋਤ ਆ ਜਾਓ ਉੱਥੇ ਹੀ, ਫਿਰ ਫੋਟੋ ਲੱਗ ਗਈ।
Dharamjeet,
ਚਲੋ ਪ੍ਰਾਇਮਰੀ ਵਾਲੇ ਡਿਪਾਰਟਮੈਂਟ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵਨ ਬਾਈ ਵਨ। ਸਭ ਤੋਂ ਪਹਿਲਾਂ ਮੈਡਮ, ਕੀ ਨਾਮ ਹੈ? Dharamjit, Dharamveer madam, head teacher, ਉਹਨਾਂ ਦੇ ਹੈਡ ਮਿਸਟਰਸ।
Dharamjeet ma'am.
ਸਰਟੀਫਿਕੇਟ ਕੱਢੋ। ਆ ਲਓ ਮੈਮ। ਬਹੁਤ
फिफ्थ में भी ये ब्लॉक में फर्स्ट आया था सर।
ਇਹ ਅਗਲਾ ਹੀ ਤੁਹਾਡੇ ਮਿਡਲ ਤੇ ਹੋ ਗਏ ਸਾਰੇ।
हाँ जी सर, मिडल।
ਪ੍ਰਾਇਮਰੀ ਵਾਲੇ ਜੀ, ਦਵੇਸ਼ ਕੁਮਾਰ ਪਹਿਲੀ ਫਸਟ, ਦਵੇਸ਼,
दिवांश, आ जाओ बेटा,
ਉਹ ਫੋਨ ਫੜੀ ਇੱਦਾਂ, ਉਂਗਲੀ ਨਾ ਆਵੇ ਮੂਹਰੇ ਬਸ।
ਰੋਸ਼ਨ, ਗੀਤਾ, ਤਨਵੀ, ਤਨਵੀਰ, ਸੁਮਨ, ਸਤਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ।
ਬਣਾ ਲਾ।
ਵਾਹ ਵਾਹ ਵਾਹ, ਕਿਆ ਕਹਿਣੇ ਹੈ।
आ जाओ, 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 जाओ।
ਨਿਰਭੈ ਠਾਕਰ। ਚਲੋ ਜੀ, ਪਹਿਲਾਂ ਦਵੇਸ਼ ਕੁਮਾਰ।
ये देखो सर, क्यूट कितना।
ਹਾਂ, ਸ਼ੁਰੂ ਕਰੋ।
ਰੋਸ਼ਨ ਕਿੱਥੇ? ਰੋਸ਼ਨ।
ਆਜੋ ਬੇਟਾ, ਨਿਰਭੈ ਆਜੋ।
ਆ ਬਈ
ਵਧੀਆ ਐਨ ਟੌਪ ਦੇ ਨੰਬਰ ਲੈ ਕੇ
ਲੈ ਬੇਟਾ, ਆ ਦਿਓ ਜੀ ਉਹਨੂੰ।
ਜਾ ਕੇ ਕਿਤਾਬਾਂ ਪੜ੍ਹਨੀਆਂ।
ਦਵੇਸ਼ ਕੁਮਾਰ, ਅੱਗੇ ਰੋਸ਼ਨ, ਆ ਲਓ ਆ ਦੇ ਮੈਡਲ ਦਿਓ ਨਾਲ।
ਅੱਛਾ, ਮੈਡਲ ਪਾਈ
ਆ ਲਓ,
ਕਿਤਾਬ ਲੈ ਲਈ ਬੱਚੇ?
ਆ ਲਓ।
ਆ ਪਾਵੋ ਬੱਚਿਆਂ ਨੂੰ ਗੱਲ।
ਦਵੇਸ਼ ਕੁਮਾਰ, ਰੋਸ਼ਨ, ਗੀਤਾ, ਤਨਵੀ, ਤਨ- ਤਨਵੀਰ, ਸੁਮਨ, ਨਿਰਭੈ ਠਾਕਰ, ਇਹ ਸਾਰੇ ਆ ਜਾਣ।
ਉਹ ਇੱਕ ਕਿਤਾਬ ਲੈ ਲਈ ਬੱਚੇ ਨੇ? ਕਿਤਾਬ ਲੈ ਲਈ?
ਆ ਲਓ ਜੀ,
ਜਿਹੜੇ ਬੱਚੇ ਕੋਲ ਆ, ਇੱਕ ਬੱਚਾ ਰਹਿ ਗਿਆ, ਇੱਕ ਬੱਚਾ ਰਹਿ ਗਿਆ, ਮੈਡਲ।
ਕਿਤਾਬ ਆ ਗਈ ਸਾਰਿਆਂ ਨੂੰ? ਲੈ ਲਓ ਮੈਡਲ ਦਿਓ।
ਇੱਧਰ ਵੀ ਦਿਖਾਲਦੇ ਆ ਨਾਲ ਨਾਲ ਕੱਲ ਨਹੀਂ ਆਇਆ।
ਜੇ ਸਾਡੀ ਕੁੜੀ ਉੱਥੇ ਵੀ ਜਮਸ਼ੇਰ ਵੀ ਮਿਹਨਤ ਕਰਦੀ ਰਹੀ।
ਇੱਥੇ ਵੀ ਬਹੁਤ ਕਰਦੀ ਹੈ।
ਹਾਂ ਨਹੀਂ,
ਚਲੋ ਸਿੱਧੇ ਹੋ ਕੇ ਫੋਟੋ ਕਰਵਾਵੋ।
ਫੋਟੋ ਫੋਟੋ ਇਹਨਾਂ ਦੇ ਡੈਡੀ ਮੰਮੀ ਲੈ ਲਓ, ਇੱਕ ਨਾਂ ਲੈ ਲਓ ਬੱਚਿਆਂ ਦੇ, ਇਹਨਾਂ ਦੇ ਪ੍ਰਾਇਮਰੀ ਦੇ ਲੈ ਲਓ ਪਹਿਲਾਂ।
ਇਹਨਾਂ ਦੇ ਮੰਮੀ ਡੈਡੀ ਕੱਲੇ ਕੱਲੇ ਜਾਣੇ, ਕੱਲੇ ਕੱਲੇ ਬੱਚੇ ਦੀਆਂ।
ਆ ਜਾਓ ਜੀ, ਆ ਜਾਓ ਪੇਰੈਂਟ। ਹਾਂ ਲੈ ਲਓ ਫੋਟੋ, ਆਪਣੇ ਬੱਚਿਆਂ ਨਾਲ ਫੋਟੋ ਲੈ ਲਓ,
ਆਪਣੇ ਆਪਣੇ ਬੱਚਿਆਂ ਨਾਲ ਫੋਟੋ।
ਫਿਰ ਗਰੁੱਪ ਫੋਟੋ ਅਖਬਾਰ ਵਾਲੀ ਬਾਅਦ ਚ ਲੈਣੀ।
ਪਹਿਲਾਂ ਇਸ ਬੱਚੇ ਦੇ ਮੰਮੀ ਆਉਣ, ਇਸ ਬੱਚੇ ਦੇ ਮੰਮੀ ਆਉਣ।
ਕਿਸਾਨ ਦਾ ਬੱਚਾ ਵੀ ਪੜ੍ਹਦਾ ਤਰੀਕੇ ਨਾਲ ਖੇਤੀ ਚਾਹੀਦਾ ਉਦਾਂ ਨਵੇਂ ਤਰੀਕੇ ਨਾਲ।
ਜਾਂ ਇੱਦਾਂ ਕਰਦੇ ਆ, ਐਂਡ ਜਿਹੜੀ ਅਖਬਾਰ ਚ ਪਾਉਣੀ ਉੱਥੇ ਭੇਜ ਲੈਂਦੇ ਆ, ਫਿਰ ਅਖਬਾਰ ਵਾਲੀ ਸਾਰੇ ਲਾ ਦਾਂਗੇ, ਉਹ ਚ ਗਰੁੱਪ ਫੋਟੋ ਕਰ ਲਾਂਗੇ ਸਾਰੇ। ਚਲੋ ਰਹਿਣ ਦਿਓ, ਖਿੱਚ ਲਓ ਫੋਟੋ, ਠੀਕ ਹੈ। ਬਾਅਦ ਚ ਤੁਹਾਡੀ ਗਰੁੱਪ ਫੋਟੋ ਲੈ ਲੈਂਦੇ ਹਾਂ, ਅਖਬਾਰ ਵਾਲੀ ਲੈ ਲੈਂਦੇ ਹਾਂ। ਚਲੋ ਪਲੀਜ਼। ਮੈਂ ਵੀ ਇੱਕ ਬੱਚਿਆਂ ਦੇ ਆ ਗਏ ਸਾਰਿਆਂ ਨੂੰ ਮਿਲ ਗਏ ਜੀ, ਓਕੇ ਚਲੋ।
ਆਪਣੇ ਪੁੱਤ ਦੇ ਰਹਿ ਗਏ। ਹਾਂ।
ਹੁਣ ਅਸੀਂ ਚਲੋ ਬੇਟਾ ਬੈਠ ਜਾਓ। ਇੱਕ ਜੋ ਅਵਾਰਡ ਹੈ ਪ੍ਰਸ਼ੰਸਾ ਪੱਤਰ, ਉਹ ਅਸੀਂ Monty Mann ਨੂੰ ਦੇ ਰਹੇ ਹਾਂ ਕਿ ਇਹ ਵੀ ਪੜ੍ਹਿਆ ਮੇਰੇ ਕੋਲ ਹੀ ਆ ਤੇ ਮੇਰੇ ਖਿਆਲ ਦੋ ਕਰੋੜ ਦਾ ਇਹ ਨਸ਼ਾ ਖਾ ਗਿਆ, ਉਨਤਾਲੀ ਤੋਲੇ ਬੇਟਾ ਨੇ ਸੋਨਾ ਵੇਚ ਦਿੱਤਾ, ਛੇ ਟਰਾਲੀਆਂ ਮੰਡੀ ਨੂੰ ਜਾਂਦੀਆਂ ਸੀ ਤੇ ਦੋ ਜੇਬ 'ਚ, ਤੇ ਇਹਨੂੰ ਨਾ ਨਸ਼ਾ ਸੁਧਾਰ ਸਕਿਆ, ਨਾ ਪੁਲਿਸ ਸੁਧਾਰ ਸਕੀ, ਨਾ ਸਾਡੇ ਬਿੱਲਾ ਸੇਠ ਜੀ ਸੁਧਾਰ ਸਕੇ। ਤੇ ਇਹਦੇ ਮਨ ਵਿੱਚ ਗੱਲ ਇਹ ਆਈ ਵੀ ਜਦੋਂ ਜਸਵੀਰ ਸਿੰਘ ਸੰਧੂ ਪੜ੍ਹਾਉਂਦਾ ਹੁੰਦਾ ਸੀ ਤੇ ਇਹ ਕਹਿੰਦਾ ਹੁੰਦਾ ਸੀ ਪ੍ਰੇਅਰ ਦੇ ਵਿੱਚ ਕਿ ਦੋ ਹੀ ਕਿਸਮ ਦੇ ਕਿਰਦਾਰ, ਇੱਕ ਕਾਂ ਦਾ ਕਿਰਦਾਰ, ਇੱਕ ਹੰਸ ਦਾ ਕਿਰਦਾਰ। ਕਹਿੰਦਾ ਮੇਰੇ ਮਨ ਵਿੱਚ ਉਹ ਗੱਲ ਆ ਗਈ ਵੀ ਮੌਂਟੀ ਕਿਹੜਾ ਕਿਰਦਾਰ ਨਿਭਾਉਣਾ ਏ, ਕਾਂ ਦਾ ਨਿਭਾ ਲਿਆ, ਹੁਣ ਹੰਸ ਦਾ ਨਿਭਾ ਲਾ। ਬੇਟਾ ਤੇਈਆਂ ਸਾਲਾਂ ਬਾਅਦ ਇਸ ਬੱਚੇ ਨੇ ਨਸ਼ਾ ਛੱਡ ਕੇ ਅੱਜ ਬਹੁਤ ਸਾਰੇ ਬੱਚਿਆਂ ਦੇ ਬੱਚਿਆਂ ਨਸ਼ਾ ਛਡਾ ਰਿਹਾ, ਬਹੁਤ ਸਾਰੇ ਬੱਚਿਆਂ ਦੇ। ਔਰ ਇਹਦੇ ਲਈ ਜ਼ੋਰਦਾਰ ਕਲੈਪਿੰਗ। ਪਿੰਡ ਦੇ ਜਿੰਨੇ ਵੀ ਮਸਲੇ ਆ ਮੀਡੀਆ 'ਚ ਆਉਣ ਨਾ ਆਉਣ, ਇੱਕਦਮ ਸਾਰੇ ਫੇਸਬੁੱਕ ਤੇ ਜਿਹੜੇ ਐਨ ਆਰ ਆਈਆਂ ਨੂੰ ਜਿਹੜੇ ਜਮਸ਼ੇਰ 'ਚ ਬਾਹਰ ਬੈਠੇ ਮਿੱਟੀ ਦਾ ਮੋਹ ਉੱਥੇ ਪਹੁੰਚਾ ਦਿੰਦਾ। ਸੋ Monty Mann ਆ ਵੀ ਇੱਕ ਤੈਨੂੰ ਇੱਕ ਇਹਨੇ ਨਾ ਕਵਿਤਾ ਲਿਖ ਦਿੱਤੀ ਮੈਡਮ ਸੱਤਵੀਂ ਜਮਾਤ ਵਿੱਚ, ਮੇਰੇ ਵਾਲੀ ਗੱਲ ਹੀ ਉਹ ਸੀ। ਕਵਿਤਾ ਕਿਹੜੀ ਹੈ?
ਲਦੇਨ ਭਾਜੀ।
ਲਦੇਨ ਤੇ ਸਾਰਾ ਵਰਲਡ ਦਾ ਥਾਣੇਦਾਰ ਅਮਰੀਕਾ ਪੂਰੀ ਦੁਨੀਆ ਤੋਂ ਡਰੇ। ਤੇ ਇਹ ਮੈਨੂੰ ਕਹਿੰਦਾ ਜੀ ਮੈਂ ਕਵਿਤਾ ਲਿਖਤੀ ਲਦੇਨ ਭਾਜੀ। ਮੈਂ ਕਿਹਾ ਉਹ ਪ੍ਰਿੰਸੀਪਲ ਸਾਹਿਬ, ਮੈਂ ਕਿਹਾ ਜੀ ਕਵਿਤਾ ਬੋਲਦਾ, ਕਹਿੰਦਾ ਗੋਲੀ ਮਾਰ ਜਾਣੀ ਤੈਨੂੰ ਵੀ ਤੇ ਵਿੱਚੇ ਮੈਨੂੰ ਵੀ। ਸਕੂਲ ਵਾਲਾ ਕੱਲ੍ਹ ਲਈ ਮੈਂ ਕਿਹਾ ਜੀ ਗੋਲੀ ਮਾਰੋ, ਕੋਈ ਨਹੀਂ, ਪਹਿਲਾਂ ਤੇ ਮੇਰੇ ਮਾਰੂ ਜਾਂ ਕੋਈ ਵੱਜਣ ਦਿਓ। ਇਹਨੂੰ ਕਵਿਤਾ ਦੇ ਮੌਕਾ ਦੇ ਦਿੱਤਾ। ਇੰਨੀਆਂ ਦੀਆਂ ਕਲੈਪਿੰਗ ਆਈਆਂ ਨਾ ਸੱਤਵੀਂ ਜਮਾਤ ਵਿੱਚ ਉਹ ਤੇ ਅੱਜ ਇਹਨੇ ਬਹੁਤ ਸਾਰੀਆਂ ਮੈਡਮ ਦੋ ਸੌ ਦੇ ਕਰੀਬ ਇਹਨੇ ਕਹਾਣੀਆਂ ਕਵਿਤਾਵਾਂ ਲਿਖ ਦਿੱਤੀਆਂ ਇਸ ਬੱਚੇ ਨੇ।
ਸਰ ਹਜ਼ਾਰ ਹਜ਼ਾਰ ਗੀਤ
ਹਜ਼ਾਰ ਗੀਤ ਹਜ਼ਾਰ ਗੀਤ ਹੀ ਲਿਖ ਚੁੱਕਾ। ਸੋ ਬੇਟਾ ਆ ਹੁਣ ਇੱਥੇ ਤੇਰੀ ਵੀਡੀਓ ਹੋਰ ਬਣਾ ਲਵੇ ਤੇ ਆ ਜਾ ਹੁਣ ਤੈਨੂੰ ਪ੍ਰਸ਼ੰਸਾ ਪੱਤਰ।
ਰਣਬੀਰ ਬਣਾ।
ਚਲੋ ਠੀਕ ਹੈ।
ਇਹਨੂੰ ਅਸੀਂ ਕੁੜੀਆਂ ਦੇ ਸਕੂਲ ਸੱਦ ਕੇ ਵੀ ਆਨਰ ਕੀਤਾ ਗਿਆ। ਬਹੁਤ ਸਾਰੇ ਬੱਚਿਆਂ ਨੇ ਤੇ ਰਾਹ ਦਸੇਰਾ ਆ ਕਿੰਨੇ ਚਿੱਕੜ ਦੇ ਵਿੱਚੋਂ ਇਹ ਬਾਹਰ ਆਇਆ।
ਬਾਜੀ ਬਣਾ ਲੈਂਦੇ।
ਆ ਜਾ ਬਈ, ਅੱਜ ਲੋਕਾਂ ਲਈ ਰਾਹ ਦਸੇਰਾ ਆਇਆ ਇਹ। ਬਹੁਤ ਵਧੀਆ। ਇੱਕ ਓਕੇ ਇੱਕ ਮੇਰੇ ਸਾਥੀ ਸਰਦਾਰ ਗੁਰਪਾਲ ਸਿੰਘ ਜੀ, ਇਹਨਾਂ ਦੀ ਨਾ ਪੈਟਰੋਲ ਪੰਪ ਦੇ ਲਾਗੇ ਵੀ ਨਾ ਜਾਈਏ ਬਰਗਰ ਬਾਰ ਆ। ਮੈਨੂੰ ਇੰਨੇ ਵਧੀਆ ਲੱਗਦੇ, ਸਮਾਜ ਸੇਵਾ 'ਚ ਇਹ ਕੰਮ ਕਰਦੇ ਨੇ, ਲੇਕਿਨ ਇਹਨਾਂ ਨੇ ਆਪਣੀ ਜਿਹੜੀ ਕੁੱਕਸ ਨੇ ਉਹਨਾਂ ਨੂੰ, ਉਹ ਸੱਚ ਕੁੱਕਸ ਤੁਹਾਡੀਆਂ ਵੀ ਆਈਆਂ।
ਹਾਂਜੀ ਹਾਂਜੀ ਸਰ।
ਚੇਤਾ ਭੁੱਲ ਗਿਆ ਹੁਣ ਤੇ ਚੇਤਾ ਆ ਗਿਆ। ਲੈ ਹੁਣ ਮੈਂ ਇਹਨਾਂ ਬੁਲਾ ਲਓ। ਅੱਛਾ ਚਲੋ ਠੀਕ ਹੈ ਠੀਕ ਹੈ, ਮੈਂ ਤਾਂ ਯਾਦ ਭੁੱਲ ਗਿਆ। ਤੇ ਇਹਨਾਂ ਨੇ ਸਖਤ ਹਦਾਇਤ ਕੀਤੀ ਹੈ ਕਿ ਕੋਈ ਵੀ ਚੀਜ਼ ਨਾ ਵਹੀ ਜਾਵੇ, ਜਿਹੜਾ ਤੇਲ ਇੱਕ ਦੋ ਵਾਰੀ ਵਰਤ ਲਿਆ ਤੀਜੀ ਵਾਰੀ ਯੂਜ਼ ਨਹੀਂ ਕਰਨਾ। ਇੰਨਾ ਇਹ ਸਾਫ ਸੁਥਰਾ, ਮੈਂ ਬਹੁਤ ਖੁਸ਼ ਹੋਇਆ ਵੀ ਆਹ ਜਿਹੜਾ ਪੈਸੇ ਵੀ ਕਮਾਉਣੇ ਆ, ਲੋਕਾਂ ਦੀ ਜਾਨ ਨਾਲ ਖੇਡਣਾ ਵੀ ਨਹੀਂ। ਤੇ ਮੈਂ ਇਹਨਾਂ ਨੂੰ ਅੱਜ ਸਤਿਕਾਰ ਵਜੋਂ ਸੱਦਿਆ। ਪਲੀਜ਼ ਸਰਦਾਰ ਗੁਰਪਾਲ ਸਿੰਘ ਜੀ, ਬਰਗਰ ਬਾਰ ਪੈਟਰੋਲ ਪੰਪ ਤੇ ਸਾਫ ਸੁਥਰਾ। ਮੈਂ ਤਾਂ ਇਹਨਾਂ ਦੀ ਪ੍ਰੇਜ਼ ਕੀਤੀ, ਅਦਰਵਾਈਜ਼ ਮੈਂ ਕਰਨ ਵਾਲਾ ਨਹੀਂ। ਬਹੁਤ ਸਰਪੰਚ ਸਾਹਿਬ, ਮੈਂਬਰ ਪੰਚਾਇਤ ਸਾਹਿਬਾਨ, ਅੱਜ ਇਹਨਾਂ ਨੂੰ ਸ਼ਾਬਾਸ਼, ਕਿਹੜੇ ਪਿੰਡ ਵੱਲੋਂ ਸ਼ਾਬਾਸ਼ ਮਿਲ ਰਹੀ ਹੈ ਤੇ ਹੋਰ ਤਗੜੀ ਹੋ ਕੇ ਕੰਮ ਕਰਨਾ।
ਚੱਲ ਲੈ ਜਾ ਫਿਰ।
Thank you very much. ਹੁਣ ਕੁੱਕਸ ਦਾ ਮੈਂ ਨਾਮ ਭੁੱਲ ਗਿਆ ਸੀ। ਜਿਹੋ ਜਿਹਾ ਕੀ ਕਹਿੰਦੇ ਆ, ਖਾਣਾ ਉਹੋ ਜਿਹਾ ਮਨ, ਕੁਛ ਇਦਾਂ ਦੀ ਗੱਲ ਹੈਗੀ ਆ, ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਤੇ ਜੇ ਦੁਖੀ ਹੋ ਗਏ, ਅੰਦਰੋਂ ਸੜਦੇ ਰਹੇ, ਭੁੱਜਦੇ ਰਹੇ, ਤੁਹਾਨੂੰ ਰੋਟੀ ਸਬਜ਼ੀ ਖਵਾਤੀ ਤੇ ਉਹ ਅੰਦਰ ਜਾ ਕੇ ਉਦਾਂ ਹੀ ਉਹਨੇ ਉਹਨੇ ਵੀ ਗਿੱਲੇ ਗੋਹੇ ਵਾਂਗੂ ਧੁਖਦੇ ਹੀ ਰਹਿਣਾ ਰੋਟੀ ਤੋਂ। ਜੇ ਖੁਸ਼ ਹੋ ਕੇ ਆਪਾਂ ਚੀਜ਼ ਬਣਾਉਣੇ ਆ, ਖਾਣਾ ਬਣਾਉਣੇ ਆ ਖੁਸ਼ੀ ਨਾਲ, ਤੇ ਬੱਚਿਆਂ ਲਈ ਉਹ ਹੀਰੋ ਬਣਾਉਂਦਾ। ਮੈਂ ਜਿਹੜੀਆਂ ਸਾਡੀਆਂ ਪਿਆਰੀਆਂ ਭੈਣਾਂ ਨੇ, ਪਰਮਜੀਤ ਕੌਰ।
ਪਰਮਜੀਤ ਮੈਡਮ ਆ ਜਾਓ।
ਹਾਂ ਆ ਜਾਓ ਕੁੱਕ ਪਲੀਜ਼। ਮੈਂ ਨਾ ਭੁੱਲ ਹੀ ਗਿਆ ਸੀ। ਚਲੋ।
ਦੇਖੋ ਚਿਹਰੇ ਤੋਂ ਵੀ ਕਿੰਨੇ ਖੁਸ਼ ਹੈ ਦੇਖੋ।
ਹਾਂ, ਵੈਰੀ ਗੁੱਡ, ਬਹੁਤ ਖੁਸ਼ੀ ਦੀ ਗੱਲ ਹੈ। ਆਓ ਜੀ, ਇਹਨਾਂ ਨੂੰ ਮੈਡਮ ਆ ਜਾਓ ਮੈਂ ਮੈਡਮ।
ਆ ਜਾਓ ਸੁਮਨ। ਮੀਨਾ।
ਲਓ ਜੀ, ਨੰਬਰ ਦੋ ਤੇ ਸੁਮਨ ਮੈਡਮ ਬੁੱਕਸ ਇਹਨਾਂ ਦੇ ਬਹੁਤ ਅੱਛਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਬਹੁਤ ਵਧੀਆ ਬੱਚਿਆਂ ਨੂੰ। ਇਹ ਛੋਟੀ ਜਿਹੀ ਸੁਦਾਮੇ ਦੇ ਸੱਤੂ ਤੁਹਾਨੂੰ ਹੋਰ ਕਹਿਣਗੇ ਵੀ ਪਿਆਰ ਨਾਲ ਬੱਚਿਆਂ ਲਈ ਖਾਣਾ ਬਣਾਈਏ। ਸਰਕਾਰ ਫਲ ਵੀ ਦਿੰਦੀ ਤੁਹਾਨੂੰ, ਖੀਰ ਵੀ ਦਿੰਦੀ, ਕੜ੍ਹੀ ਵੀ ਦਿੰਦੀ ਆ। ਮੰਗਲਵਾਰ ਨੂੰ ਕੜ੍ਹੀ ਮਿਲਦੀ ਆ ਕਿ ਵੀਰਵਾਰ?
ਵੀਰਵਾਰ।
Very good. ਤੇ ਖੀਰ ਕਿੱਦਣ ਮਿਲਦੀ ਹੈ?
ਦੱਸੋ ਖੀਰ ਕਿਸ ਦਿਨ ਖਾਂਦੇ ਹੋ?
ਸ਼ਨੀਵਾਰ।
ਮਿਡਲ ਦੇ ਕੁਕਲ ਮੀਨਾ,
ਚਲੋ ਅੱਗੇ ਮੈਡਮ ਮੀਨਾ ਜੀ ਤੇ ਰਾਜਵਿੰਦਰ ਮਿਡਲ ਦੇ।
ਇਹ ਦੇਖ ਲਓ ਸਰ,
ਹਾਂ,
ਰਾਜਵਿੰਦਰ।
ਕਿੰਨੇ ਖੁਸ਼ ਚਿਹਰੇ ਇਹਨਾਂ ਦੇ।
ਬਹੁਤ ਵਧੀਆ, ਪ੍ਰਮਾਤਮਾ ਹੋਰ ਚੜ੍ਹਦੀ ਕਲਾ 'ਚ ਇਹਨਾਂ ਨੂੰ ਰੱਖੇ। ਸੋ
ਸਰ, ਘਰ ਵੀ ਇਦਾਂ ਦਾ ਖਾਣਾ ਨਹੀਂ ਬਣਦਾ। ਹਾਂ, ਜਿੰਨਾ ਚੰਗਾ ਇੱਥੇ ਬਣਦਾ ਹੈ ਨਾ, ਬਹੁਤ ਸਾਫ ਸੁਥਰਾ ਤੇ ਬਹੁਤ ਹੀ ਅੱਛਾ।
ਸ਼ੁਕਰ ਹੈ, ਸ਼ੁਕਰ ਹੈ। ਨਹੀਂ ਮੈਡਮ, ਬਹੁਤ ਆ ਉਹ ਮਾੜਾ ਜਿਹਾ ਪਾਇਲਟ ਤਗੜਾ ਹੋਵੇ ਤਾਂ ਤੇ ਫੌਜ ਵੱਜਦੀ ਆ। ਹੁਣ ਮੈਂ ਬੇਨਤੀ ਕਰੂੰਗਾ, ਅਸੀਂ ਇੱਕ ਫੋਟੋ ਜਿਹੜੀ ਆ ਅਖਬਾਰ ਲਈ ਦੇਣੀ ਆ।
ਨਹੀਂ ਸਰ, ਅਸੀਂ ਮੈਂ ਵੀ ਤੁਹਾਨੂੰ ਦੇਖੋ, ਤੁਸੀਂ ਵਾਤਾਵਰਨ ਨੂੰ ਇੰਨਾ ਪਿਆਰ ਕਰਦੇ ਹੈ, ਠੀਕ ਹੈ, ਇੰਨਾ ਚੰਗਾ ਤੁਸੀਂ ਮੈਸੇਜ ਦੇ ਰਹੇ ਹੈ।
ਅੱਛਾ, ਆ ਜਾਓ, ਆ ਜਾਓ, ਮੈਂ ਤਾਂ ਖਤਮ। ਚਲੋ ਆ ਜਾਓ ਮੈਡਮ, ਲਓ ਆ ਜਾਓ, ਆ ਜਾਓ।
ਧਰਮਵੀਰ ਮੈਡਮ
ਹਾਂ,
ਲਈ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਜਦੋਂ ਵੀ ਮੈਂ ਫੋਨ ਕੀਤਾ ਇਹਨਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ।
ਵੈਰੀ
ਮੈਂ ਧੰਨਵਾਦੀ ਹਾਂ। ਪਿਛਲਾ ਇਨੋਗ੍ਰੇਸ਼ਨ ਸਾਡਾ ਬਹੁਤ ਹੀ ਅੱਛਾ ਗਿਆ ਇਹਨਾਂ ਕਰਕੇ।
ਜ਼ੋਰਦਾਰ ਤਾੜੀਆਂ ਬੇਟਾ, ਬਹੁਤ ਨੌਜਵਾਨ ਸਰਪੰਚ ਪਿੰਡਾਂ ਨੂੰ ਮਿਲੇ ਨੇ ਤੇ ਐਨਰਜੈਟਿਕ ਨੇ।
ਸਰਪੰਚ ਵਧੀਆ ਮਿਲਿਆ ਜੀ ਤੁਹਾਨੂੰ?
ਹਾਂ, ਬਹੁਤ ਵਧੀਆ।
ਹਾਂ, ਬਹੁਤ ਹੀ ਜ਼ਿਆਦਾ ਯੰਗ ਬਲੱਡ।
ਨਹੀਂ, ਸਾਰੇ ਲਗਭਗ ਨੌਜਵਾਨ ਚੰਗਾ ਕੰਮ ਕਰ ਰਹੇ ਨੇ ਜਿਹੜੇ ਯੰਗ ਬਲੱਡ ਸਰਪੰਚ।
ਸਰਪੰਚ ਸਾਹਿਬ, ਮਨਜੀਤ ਮੈਡਮ ਨੂੰ ਤੁਸੀਂ ਦਿਓ।
ਚਲੋ ਸਾਡੇ ਚੀਫ ਨੇ ਬਾਹਰ ਨਹੀਂ, ਮੈਂ ਤੁਹਾਡਾ ਹੀ ਤੁਹਾਡਾ ਤੁਹਾਡਾ ਚੀਫ ਗੈਸਟ ਸਾਡੇ ਅੱਜ ਦੇ, ਸਾਰਾ ਸਿਹਰਾ ਇਹਨਾਂ ਨੂੰ ਆ, ਪ੍ਰੋਗਰਾਮ ਇਹਨਾਂ ਦਾ ਵੀ।
ਵੀਰ ਜੀ ਆ ਜਾਓ ਤੁਸੀਂ ਨਾਲ।
ਕਰਨ ਇਹ ਸਾਡੇ ਆਸ਼ਾ ਵਰਕਰ ਵੀ ਹੈ, ਸਾਨੂੰ ਦੱਸਦੇ ਵੀ ਰਹਿੰਦੇ ਹੈ, ਸਾਨੂੰ ਇੰਸਟਰਕਸ਼ਨਸ ਦਿੰਦੇ ਹੈ, ਬਹੁਤ ਸੋਹਣੀ।
ਮੈਂ ਲਾ ਦੇਣਾ।
ਨਾ ਨਾ ਨਾ, ਇਹ ਤੁਸੀਂ ਇਹ ਪ੍ਰਾਇਮਰੀ ਵੱਲੋਂ ਤੇ ਮਿਡਲ ਵੱਲੋਂ ਅਸੀਂ ਤੁਹਾਨੂੰ ਰੁੱਖ ਦੇ ਰਹੇ ਆ।
ਚਲੋ ਮੈਨੂੰ ਆ ਗਿਆ ਤੇ ਹੁਣ ਇੱਥੇ ਹੀ ਲਾ ਦੇਣਾ। ਨਹੀਂ, ਮੈਂ ਲਾਇਆ ਹੀ ਬਹੁਤ ਆ।
Thank you sir, thank you, ਤੁਸੀਂ ਸਾਡਾ ਮਾਣ ਕਰਦੇ ਆ ਹਮੇਸ਼ਾ।
ਨਹੀਂ ਲਓ ਮੈਡਮ, ਤੁਹਾਡੇ ਵੱਲੋਂ ਆ ਗਿਆ ਤੇ ਇੱਥੇ ਮੇਰੇ ਮੇਰੇ ਨਾਂ ਤੇ ਇੱਥੇ ਰੱਖ ਲਓ ਬੂਟੇ ਨੂੰ, ਬਹੁਤ ਇੱਥੇ ਲਾ ਲਓ।
ਸਰ
ਅਸੀਂ ਬੜੀ ਜਲਦੀ ਗੁਰੂ ਨਾਨਕ ਸ਼ਰੀਫ ਪਿੰਡ ਵਿੱਚ ਸਰਪੰਚ ਸਾਹਿਬ, ਅਸੀਂ ਬੜੀ ਜਲਦੀ ਚੌਥਾ ਗੁਰੂ ਨਾਨਕ ਪਵਿੱਤਰ ਜੰਗਲ ਲਾ ਰਹੇ ਹਾਂ ਸਰ। ਉਹ ਅੱਠ ਮਰਲੇ ਵਿੱਚ ਉਹਨੂੰ ਇੱਕ ਮੀਟਰ ਧਰਤੀ ਜੇਸੀਬੀ ਨਾਲ ਵਾਹੁਣੀ ਆ, ਰੂੜੀ ਤੂੜੀ ਫੱਟ ਪਾਉਣੀ ਆ। ਜਿਹੜਾ ਬੂਟਾ ਦਸਾਂ ਸਾਲਾਂ ਜਾਂਦਾ ਦੋ ਸਾਲਾਂ 'ਚ, ਤੇ ਉੱਥੇ ਅਸੀਂ ਬੱਚੇ ਜਿਹੜੇ ਤੁਹਾਡੇ ਵੀ ਖੜਾਂਗੇ ਤਾਂ ਕਿ ਇਹਨਾਂ ਦੇ ਅੰਦਰ ਜੋਤ ਜਗੇ ਕਿ ਐਡੀ ਜਲਦੀ ਬੂਟੇ ਦਾ ਵਿਕਾਸ ਜਿਹੜਾ ਦਸਾਂ ਸਾਲਾਂ ਦੋ ਸਾਲ 'ਚ ਕਿੰਨਾ ਵਿਕਾਸ ਹੁੰਦਾ। ਤੇ ਤੁਹਾਨੂੰ ਅਸੀਂ ਕਾਲ ਕਰਾਂਗੇ ਅਸੀਂ।
ਸਰ ਤੁਹਾਡੇ ਪੈਰ ਪੈ ਗਏ, ਬੱਚਿਆਂ ਨੂੰ ਬਹੁਤ ਕੁਝ ਮਿਲ ਜਾਣਾ ਹੈ।
ਹਾਂ, ਨਾਰਮਲ ਨਾਰਮਲ।